ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੱਗਿਆ ਤੀਜੀ ਸਪਰੇਅ ਕਰਨ। ਅੱਜ ਪਾਉਣ ਲੱਗਿਆ ਸਾਲਟ ਓਸ਼ੀਨ ਤੇ ਨਾਲ ਚੈਸ ਮਿਕਸ ਆ ਜਿਹੜੀ, ਤੇ ਇਹ ਪੈਣੀ ਹੈ ਇੱਕ ਸੌ ਗਿਆਰਾਂ ਗ੍ਰਾਮ ਕਿੱਲੇ ਦੀ ਤੇ ਤਿੰਨ ਸੌ ਤੇਤੀ ਗ੍ਰਾਮ ਦੀ ਪੈਕਿੰਗ ਆ। ਇਹ ਪੈ ਜਾਣਾ ਤਿੰਨ ਕਿੱਲਿਆਂ ਦਾ ਇੱਕ ਪੈਕਿੰਗ ਆ। ਇਹਦਾ ਨਾਮ ਹੈਗਾ ਲਾਊਡਰ। ਆਹ ਦੇਖ ਲਓ, ਇਹ ਤੀਜੀ ਸਪਰੇਅ ਆ ਕਿਉਂਕਿ ਉਹ ਝੋਨੇ ਨੇ ਹਜੇ ਟਾਈਮ ਲੈਣਾ, ਕਾਫੀ ਕਾਫੀ ਲੰਬਾ ਟਾਈਮ ਲੈ ਜਾਣਾ ਉਹਨੇ ਹਜੇ। ਨਾਲ ਪਾਉਣ ਲੱਗਿਆ ਕੋਰਾਜਨ ਤੇ ਨਾਲ ਪਾ ਦਿੰਦੇ ਆ ਕਸਟੂਡੀਓ, ਬਸ ਇਹ ਦਵਾਈਆਂ। ਅੱਜ ਜਾਣਾ ਇਹ ਸਪਰੇਅ ਕਰਨ ਬਿਲਾਸਪੁਰ। ਰੋਜੂ ਗਿਣ ਲਈ, ਛੇ ਹੋ ਗਏ। ਲਓ ਜੀ, ਚੱਲਦਾ ਕੰਮ ਸਪਰੇਅ ਦਾ ਪੂਰਾ ਜੋਰਾਂ ਤੇ ਸ਼ੋਰਾਂ ਤੇ, ਤੇ ਚੱਲ ਰਹੀ ਆ ਦਵਾਈ ਪੂਰੀ ਜੋਰਾਂ ਸ਼ੋਰਾਂ ਤੇ। ਲੱਗੇ ਹੋਏ ਆਪਣੇ ਸਾਰੇ ਬੰਦੇ ਹੀ ਅੱਜ ਇੱਥੇ ਆਏ ਹੋਏ ਆ। ਤੇ ਬਹੁਤ ਸੋਹਣਾ ਝੋਨਾ ਵਾ, ਨਸਾਰਾ ਬਹੁਤ ਸੋਹਣਾ ਆ ਰਿਹਾ ਝੋਨੇ ਦਾ। ਤੇ ਬੰਦੇ ਸੀਗੇ ਵਿਹਲੇ ਆਪਣੇ, ਯਾਨੀ ਕਿ ਕੰਮ ਹੁਣ ਇਹੋ ਜਿਹਾ ਹੀ ਚੱਲਦਾ। ਤੇ ਮੈਂ ਕਿਹਾ ਚਲੋ ਆਪਾਂ ਜਾਨੂ ਕਰਦੇ ਆ ਫਿਰ ਉਹ ਆਪਣੀ ਸਪਰੇਅ ਕਰੀਏ ਹਨਾ, ਤਾਂ ਕਰਕੇ ਫਿਰ ਸਪਰੇਅ ਕਰਨ ਆ ਗਏ ਅੱਜ। ਨਸਾਰਾ ਬਹੁਤ ਸੋਹਣਾ ਆ ਰਿਹਾ ਝੋਨਾ। ਅੱਜ ਜਿਹੜਾ ਆਏ ਆ ਡਿੱਕੇ ਇੱਥੇ ਵਾਲੇ ਬਿਲਾਸਪੁਰ ਵਾਲੇ ਬੰਦੇ, ਨਹੀਂ ਇਹ ਵਿਹਲੇ ਹੀ ਰਹਿੰਦੇ ਆ ਰੋਜ਼, ਆਰਾਮ ਨਾਲ ਕੋਈ ਕੰਮ ਕਾਰ ਨਹੀਂ। ਇਹ ਝੋਨਾ ਹੁਣ ਨਿਸਰਨ ਲੱਗਿਆ ਤੇ ਬਹੁਤ ਸੋਹਣਾ ਨਸਾਰਾ ਆ ਰਿਹਾ ਝੋਨੇ ਨੂੰ ਸਾਰੇ ਨੂੰ, ਐਨ ਪਿਆ ਪੂਰਾ ਹਰੇ ਬਾਈ ਮਾਰਦਾ ਹਨਾ। ਤੇ ਹੁਣ ਇਹ ਚ ਤੇਲੇ ਤੁਲੇ ਵਾਲੀ ਵਧੀਆ ਪਾਤੀ ਦਵਾਈ, ਕਿਉਂਕਿ ਇਹ ਤਾਂ ਨਵੰਬਰ ਚ ਵੱਢ ਹੋਣਾ, ਉਦੋਂ ਪਹਿਲਾਂ ਤਾਂ ਇਹ ਵੱਢੇ ਹੀ ਨਹੀਂ ਜਾਣਾ। ਤੇ ਤਾਂ ਕਰਕੇ ਵੀ ਹਜੇ ਇਹ ਚ ਇੱਕ ਸਪਰੇਅ ਹੋਰ ਕਰ ਹੀ ਦੇਣੀ ਆ ਆਪਾਂ, ਤਿਆਰ ਕਰ ਦੇਣੀ ਆ। ਆਪਾਂ ਲੈ ਕੇ ਆਇਆ ਸੀ ਮੈਂ ਰੋਟੀ, ਰੋਟੀ ਇਕੱਠੀ ਲੈ ਆਂਦੀ ਦੋਨੇ ਟਾਈਮਾਂ ਦੀ। ਦੁਪਹਿਰੇ ਸਬਜ਼ੀ ਉਰੇ ਆਪਦੀ ਮਨਪਸੰਦ ਦੀ ਬਣਾ ਲੈਣਗੇ ਜਿਹੜੀ ਬਣਾਉਣੀ। ਹਾਂਜੀ, ਲਓ ਜੀ, ਰੋਟੀ ਖਾ ਕੇ ਫੇਰ ਕਰਤਾ ਕੰਮ ਸ਼ੁਰੂ। ਆਪਾਂ ਪੀਣ ਲੱਗੇ ਚਾਹ। ਉਹ ਲਾ ਕੱਲ ਬੈਂਡ ਬਣਾ ਲਿਆ ਉੱਪਰੋਂ ਪੰਪ ਭਰਨ ਨੂੰ ਇੱਥੇ ਪੱਕਾ ਹੀ, ਕਿਉਂਕਿ ਇੱਥੇ ਖੱਤਾ ਆਪਣਾ ਵੱਡਾ ਵਾ ਵੀ ਇੱਥੇ ਪੱਕਾ ਭਰ ਦਿਆ ਕਰੂ। ਜਨਰੇਟਰ ਲੈ ਆਉਂਦਾ ਨਾਲ, ਜਨਰੇਟਰ ਨਾਲ ਲੈ ਸਾਰਾ ਕੁਝ ਇੰਤਜ਼ਾਮ ਕਰ ਲਿਆ। ਤੇ ਲਾਗੇ ਬੰਦੇ ਰੋਟੀ ਖਾ ਕੇ ਆਪਣੇ ਸਪਰੇਅ ਕਰਨ। ਅੱਜ ਦੋ ਢੋਲੀਆਂ ਲਾਉਣੀਆਂ, ਪਹਿਲਾ ਦਿਨ ਅੱਜ ਦੋ ਢੋਲੀਆਂ ਆਪਾਂ ਲਾਉਣੀਆਂ।
ਬੰਦਿਆਂ ਨੂੰ ਕਹਿਤਾ, ਮੈਂ ਕਿਹਾ ਜੋ ਕੁਝ ਖਾਣਾ ਖਾਓ, ਖੁੱਲੀ ਛੁੱਟੀ। ਇਹਨਾਂ ਨੇ ਆਪਦੇ ਖਾਣ ਦਾ ਇੰਤਜ਼ਾਮ ਮੰਗਾ ਲਿਆ, ਕਿਉਂਕਿ ਰੋਟੀ ਮੈਂ ਲੈ ਆਇਆ ਸੀ ਦੁਪਹਿਰੇ, ਸਬਜ਼ੀ ਉਰੀ ਬਣਨੀ ਆ। ਸੰਤੋਸ਼ ਚੱਲਿਆ ਸਬਜ਼ੀ ਸੁਬਜੀ ਆਪਦਾ ਸਮਾਨ ਲੈਣ। ਸਬਜ਼ੀ ਨਹੀਂ ਬਣਾਉਣੀ, ਇਹ ਕਹਿੰਦੇ ਅਸੀਂ ਦੂਜਾ ਸਮਾਨ ਬਣਾਉਣਾ। ਮੈਂ ਕਿਹਾ ਬਣਾ ਲਓ, ਪੈਸੇ ਦੇ ਦੇ ਆਪਾਂ। ਮੈਂ ਕਿਹਾ ਬਣਾਓ ਭਾਈ। ਅੱਜ ਦੋ ਢੋਲੀਆਂ ਲਾਉਣੀਆਂ, ਦੋ ਅੱਜ ਲਾ ਦੇਣਗੇ, ਦੋ ਕੱਲ ਨੂੰ ਲਾ ਦਾਂਗੇ। ਚਲੋ ਜੀ, ਨੇੜੇ ਹੋ ਜਾਣਾ ਕੰਮ ਫਿਰ। ਅੱਜ ਆਉਣ ਲੱਗਿਆਂ ਨੂੰ ਲੇਟ ਹੋ ਗਿਆ ਕੰਮ। ਪੈਪ ਕੱਲ ਉਹ ਲਾਤਾ, ਫਿੱਟ ਕਰਤਾ ਪੱਕਾ ਹੀ, ਵੀ ਇੱਥੇ ਟੈਂਕੀ ਦੀ ਤਾਂ ਲੋੜ ਪੈਣੀ ਆ ਗਾਹਾਂ ਦੀ ਗਾਹਾਂ, ਬਈ ਉਹ ਚੱਲੀ ਜਾਊ ਫਿਰ। ਉੱਤੋਂ ਬਣਾ ਕੇ ਲਾਤਾ ਪੈਪ। ਅੱਜ ਫੇਰ ਆ ਗਏ ਪਟਿਆਲੇ ਮਾਰਕੀਟ ਆਪਾਂ ਬਾਈ। ਇੱਥੇ ਆਉਣ ਦਾ ਕਾਰਨ ਇਹ ਆ ਕਿ ਅੱਜ ਆਪਾਂ ਲੈਣ ਆਏ ਆ ਸਮਾਨ ਆਪਣੇ ਮਹਿੰਦਰਿਆਂ ਦਾ, ਜਿਹੜਾ ਆਪਣੇ ਕੋਲੇ ਪੀਲਾ ਚਾਰ ਸੌ ਚੁਤਾਲੀ ਟਰੈਕਟਰ ਆ ਇੱਕ ਤਾਂ, ਉਹਦੇ ਆਪਾਂ ਬ੍ਰੇਕ ਕਰਨੇ ਆ ਤੇਲ ਵਾਲੇ। ਜਿਹੜਾ ਆਪਣੇ ਪੰਜ ਸੌ ਪਝੱਤਰ ਇੱਕ ਜਿਹੜਾ ਆਪਣਾ ਘਰ ਦਾ ਕਿੰਗ ਟਰੈਕਟਰ ਆ, ਰਾਜਾ ਟਰੈਕਟਰ, ਇੱਕ ਤਾਂ ਆਪਾਂ ਉਹਦੇ ਬ੍ਰੇਕ ਕਰਨੇ ਆ ਤੇਲ ਵਾਲੇ ਹਨਾ, ਤੇ ਇੱਕ ਆਪਣਾ ਜਿਹੜਾ ਪੀਲਾ ਟਰੈਕਟਰ ਆ ਉਹਦੇ ਬ੍ਰੇਕ ਤੇਲ ਵਾਲੇ ਕਰਨੇ ਆ। ਹਜੇ ਟ੍ਰਾਇਲ ਕਰ ਰਹੇ ਆ ਵੀ ਕਰਕੇ ਜੇ ਕਾਮਯਾਬ ਹੋਏ ਫਿਰ ਓਕੇ ਆ। ਫਿਰ ਜਿਹੜੇ ਆਪਣੇ ਕੋਲੇ ਦੋ ਹੋਰ ਡੀ ਆਈ ਆ ਉਹਨਾਂ ਦੇ ਵੀ ਕਰ ਦੇਣੇ ਆ। ਕੱਲ ਦਾ ਸਮਾਨ ਇਹਨਾਂ ਤੋਂ ਖਲਵਾਇਆ ਸੀ ਟਰੈਕਟਰ ਦਾ, ਉਹੀ ਚੱਕਣ ਆਇਆ ਮੈਂ ਸਮਾਨ, ਵੀ ਸਮਾਨ ਚੱਕ ਕੇ ਲੈ ਚੱਲਿਆ। ਆਹ ਦੇਖੋ, ਆਪਾਂ ਮਹਿੰਦਰਾ ਦੇ ਦੋ ਸੌ ਪਚਾਨਵੇਂ ਟਰੈਕਟਰ ਸੀਗਾ, ਉਹਦੇ ਇਦਾਂ ਗਰਾਰੇ ਖਲਾ ਲਏ, ਦੇਖ ਲਓ। ਆਹ ਲੈਫਟ ਬ੍ਰੇਕ ਤੇਲ ਵਾਲੇ ਸਾਣੇ ਗਰਾਰੇ ਵੀ ਖੁਲਵਾਉਣੇ ਆ ਇਹਦੇ। ਆਹ ਦੇ ਦੋ ਟਰੈਕਟਰਾਂ ਦੇ ਖਲਵਾ ਲੈਣੇ, ਇੱਕ ਇਹਦਾ, ਇੱਕ ਇਹ ਹੋ ਗਿਆ ਚਾਰ ਸੌ ਪਚਾਨਵੇਂ ਉਹਨਾਂ ਦਾ, ਇਹਨਾਂ ਦੋ ਸੌ ਪਚਾਨਵੇਂ। ਐਵੇਂ ਟਰੈਕਟਰ ਨਾਲੋਂ ਖਲਵਾ ਕੇ ਲੈ ਜਾਇਆ ਕਰੋ ਵੀਰੇ, ਕੁਝ ਵੀ ਲੈਣਾ ਹੁੰਦਾ ਤੇ ਉਹ 'ਚ ਕੋਈ ਦਿੱਕਤ ਨਹੀਂ ਹੁੰਦੀ, ਸਾਰਾ ਕੁਝ ਹੁੰਦਾ ਇਹਨਾਂ ਦੇ। ਇਹ ਤੇ ਇੱਕ ਬ੍ਰੇਕ ਡਰਮ ਤੇ ਇੱਕ ਜਾਣੀ ਕਿ ਟਰੈਕਟਰ ਤੇ ਮੈਨੂੰ ਲੱਗਦਾ ਪੱਚੀ ਤੋਂ ਤੀਹ ਹਜ਼ਾਰ ਰੁਪਏ ਖਰਚਾ ਆਉਣਾ ਬ੍ਰੇਕ ਤੇਲ ਵਾਲੀਆਂ ਬ੍ਰੇਕਾਂ ਕਰਨ ਦੇ ਵਿੱਚ। ਸਾਰਾ ਸਮਾਨ ਓਰੀਜਨਲ ਲਿਆ ਆਪਾਂ, ਕੋਈ ਵੀ ਇੱਕ ਚੀਜ਼ ਨਹੀਂ ਲੈਣੀ, ਪੂਰਾ ਵਧੀਆ ਟੌਪ ਦਾ ਸਮਾਨ ਲਿਆ ਸਾਰਾ। ਇਹ ਸਾਰਾ ਸਮਾਨ ਓਰੀਜਨਲ ਲਿਆ ਆਪਾਂ। ਦੇਖੋ ਆਹ ਗਰਾਰੇ ਵੀ ਖੁਲਾ ਲਏ, ਖੁਲਾਉਣੇ ਪੈਣੇ ਸੀ ਗਰਾਰੇ ਨਾਲ ਬਦਲ ਹੋਣੇ ਆ, ਤੇ ਲੈਦਰ ਲੂਦਰ ਸਾਰਾ ਕੁਝ ਨਾਲ ਓਰੀਜਨਲ, ਸਭ ਕੁਝ A to Z ਹਨਾ, ਕੱਲੀ ਕੱਲੀ ਕੱਲਾ ਕੱਲਾ ਪਾਰਟ ਸਾਰਾ ਕੁਝ ਲੈ ਲਿਆ ਆਪਾਂ, ਤੇ ਕੋਈ ਵੀ ਚੀਜ਼ ਨਹੀਂ ਛੱਡੀ ਹਨਾ। ਤੇ ਇਦਾਂ ਹੀ ਬ੍ਰੇਕ ਚੇਂਜ ਹੋਣੇ ਆ ਬਾਈ, ਕਿਉਂਕਿ ਇਹਨਾਂ ਨੂੰ ਅੰਦਰੋਂ ਤੇਲ ਜਾਣਾ ਜਿਹੜਾ ਸਾਰਾ ਕੁਝ, ਉਹ ਸਾਰਾ ਕੁਝ ਅੰਦਰੋਂ ਲੱਗਣਾ। ਤੇ ਗਰਾਰੇ ਵੀ ਤਾਂ ਚੇਂਜ ਹੋਣੇ ਆ ਇਹਨਾਂ ਦੇ। ਗਰਾਰੇ ਤੇ ਇਹ ਤਾਂ ਚੇਂਜ ਕਰੇ ਆ ਕਿ ਨਹੀਂ ਆਵਾਜ਼ ਕਰਨਗੇ ਬ੍ਰੇਕਾਂ, ਇਹ ਚੱਕਰ ਦੇ ਵਿੱਚ ਆਪਾਂ ਚੇਂਜ ਕਰਿਆ ਵੀ ਨਹੀਂ ਕੰਮ ਖਰਾਬ ਹੋ ਜਾਂਦਾ ਫਿਰ।
ਆਪਾਂ ਨੂੰ ਚੇਂਜ ਕਰਾਉਣ ਆਪਾਂ ਤਾਂ ਲੱਗਿਆ ਕਿਉਂਕਿ ਉਹ ਟਰੈਕਟਰ ਨਾ ਰੋਡਾਂ ਤੇ ਹੀ ਜ਼ਿਆਦਾ ਚੱਲਦੇ ਆ। ਵਾਹੀ ਬੂਹੀ ਨੂੰ ਤਾਂ ਹੁਣ ਆਪਾਂ ਚਲਾਉਂਦੇ ਨਹੀਂ ਉਹ ਟਰੈਕਟਰਾਂ ਨੂੰ, ਵੀ ਰੋਡਾਂ ਤੇ ਜ਼ਿਆਦਾ ਚੱਲਣ ਦੇ ਕਾਰਨ ਕਈ ਵਾਰ ਕਈ ਟਰੈਕਟਰ ਦਾ ਵੀ ਕਿਵੇਂ ਆ ਕਿਵੇਂ ਆ। ਤੇ ਆਪਣਾ ਆਹ ਸ਼੍ਰੀ ਗੁੱਲੇ ਵੀ ਨਿਕਲਣੇ ਆ ਕਿਉਂਕਿ ਆਪਣੀਆਂ ਮੋਟੀਆਂ ਗਰਾਰੀਆਂ ਵਾਲੇ ਆ, ਨਹੀਂ ਫਿਰ ਉਹ 'ਚ ਬ੍ਰੇਕ ਲੈਦਰੇ ਪੈਣੇ ਨਹੀਂ ਹੈਗੇ, ਤਾਂ ਕਰਕੇ ਇਹ ਗੁੱਲੇ ਵੀ ਨਿਕਲਣਗੇ। ਤੇ ਆਪਣਾ ਕਰਾਉਣ ਦਾ ਮਕਸਦ ਇਹ ਆ ਕਿਉਂਕਿ ਉਹ ਨਾ ਟਰੈਕਟਰ ਹੁਣ ਰੋਡਾਂ ਤੇ ਚੱਲਦੇ ਆ ਜ਼ਿਆਦੇ, ਖੱਤਿਆਂ 'ਚ ਤਾਂ ਕੰਮ ਲੈਂਦੇ ਨਹੀਂ, ਛੋਟਿਆਂ ਤੋਂ ਟਰਾਲੀ ਤੇ ਚੱਲਦੇ ਆ ਜਾਂ ਖਾਲੀ, ਉਹਨਾਂ ਦੇ ਨਾ ਬ੍ਰੇਕ ਹੁਣ ਜਾਮ ਹੀ ਹੋ ਜਾਂਦੇ ਆ, ਕਦੀ ਕਿਹੜੇ ਪਾਸੇ ਵਾਲਾ ਵੱਧ ਲੱਗਦਾ, ਕਦੀ ਕਿਹੜੇ ਪਾਸੇ ਵਾਲਾ ਵੱਧ ਲੱਗਦਾ, ਉਹ ਬਹੁਤ ਤੰਗ ਕਰਦੇ ਆ ਹਨਾ, ਕਿ ਡਰ ਜਿਹਾ ਹੀ ਲੱਗਦਾ ਰਹਿੰਦਾ। ਤਾਂ ਕਰਕੇ ਹੈਗਾ ਕਿ ਚਲੋ ਕਰਵਾ ਦਈਏ ਬਈ ਦੇਖੀ ਜਾਓ। ਦੇਖ ਲਓ ਹਰ ਇੱਕ ਚੀਜ਼ ਦਾ ਸਮਾਂ ਹੁੰਦਾ ਹਨਾ, ਕਿ ਜਦੋਂ ਆਹ ਸੋਮੋ ਗੱਡੀ ਆਈ ਸੀ ਕਿੱਡੀ ਇਹਦੀ ਇੱਜ਼ਤ ਸੀ, ਕਿੱਡੀ ਇੱਜ਼ਤ ਮਾਣ ਸੀਗੀ, ਜਾਣੀ ਕਿ ਜ਼ਿਆਦਾ ਟੈਕਸੀਆਂ 'ਚ ਉਦੋਂ ਹੀ ਪੈ ਗਈਆਂ ਵੀ ਵਿਆਹ ਵਿਊ ਤੇ ਜਾਣ ਨੂੰ ਇਹੀ ਹੁੰਦੀ ਸੀ ਉਦੋਂ, ਤੇ ਪੂਰੀ ਟੌਰ ਹੁੰਦੀ ਸੀ ਹਨਾ, ਵਿੱਚ ਬਹਿ ਕੇ ਬੰਦਾ ਖੁਸ਼ ਹੀ ਹੋ ਜਾਂਦਾ ਸੀ ਵੀ ਇੰਨੀਆਂ ਸੀ। ਨਾਲੇ ਦਿਲ ਵਿੱਚ ਉਦੋਂ ਏਸੀ ਨਹੀਂ ਸੀ ਆਉਂਦਾ ਹਨਾ, ਕਈਆਂ ਮਾਡਲਾਂ 'ਚ ਏਸੀ ਆਇਆ ਪਰ ਕਈਆਂ 'ਚ ਏਸੀ ਨਹੀਂ ਆਇਆ। ਬੜੀ ਖੁੱਲੀ ਡੁੱਲੀ ਗੱਡੀ ਸੀ ਇਹ, ਦਿਲ ਬਹੁਤ ਵਧੀਆ ਗੱਡੀ ਸੀਗੀ ਆਪਦੇ ਸਮੇਂ ਦੀ ਹਨਾ। ਤੇ ਇਹਨੂੰ ਫੇਲ ਕੀਤਾ ਕੁਐਲਸ ਨੇ, ਦੇਖ ਲਾ ਕੁਐਲਸ ਨੂੰ ਫੇਲ ਕੀਤਾ ਨੋਵਾ ਨੇ, ਵੀ ਜਾਣੀ ਕਿ ਕੁਐਲਸ ਤੋਂ ਉੱਪਰ ਆਈ। ਜੇ ਨੋਵਾ ਨੋਵਾ ਨੂੰ ਫੇਲ ਕੀਤਾ ਕ੍ਰਿਸਟਾ ਨੇ। ਵੇਖ ਲਓ ਜਾਣੀ ਕਿ ਹਰ ਇੱਕ ਚੀਜ਼ ਦਾ ਟਾਈਮ ਹੁੰਦਾ ਨਾ। ਆਹ ਖੜੀਆਂ ਨੋਵਾ ਦੇ ਪੁਲਿਸ ਵਾਲਿਆਂ ਦੀ, ਆ ਵੀ ਕਈ ਏਰੀਆ 'ਚ ਆਹ ਬਹੁਤ ਚੱਲਦੀਆਂ ਨੇ ਹਨਾ। ਤੇ ਜਿਪਸੀ ਦਾ ਆਪਦਾ ਟਾਈਮ ਹੁੰਦਾ ਸੀ, ਸਾਰੀਆਂ ਗੱਡੀਆਂ ਜਾਣੀ ਕਿ ਹਰ ਇੱਕ ਚੀਜ਼ ਦਾ ਟਾਈਮ ਆਉਂਦਾ ਤੇ ਟਾਈਮ ਦੇ ਨਾਲ ਆਪਦਾ ਚੱਲਦਾ।
ਪੈਡਲ ਲਿਆ, ਸੀਮਾ ਸੀਮਾ ਸਭ ਚੱਕ ਲਿਆ।
ਆ ਨੀਵਾਂ ਕਰਦੇ, ਉਹ ਚ ਲੱਗ ਜਾਣਾ, ਥੱਲੇ ਕਰਦੇ ਥੱਲੇ, ਹਾਂ ਇੱਥੇ।
ਉਹ ਗੱਠਾ ਵੀ ਏ, ਗੱਠਾ ਹੈਗਾ।
ਗੱਠਾ ਦੁਕਾਨ ਖੋਲਣੇ ਪਏਗਾ। ਅਗਰ ਰੇੜੀ ਨੂੰ ਭਜਵਾ ਦੇ। ਉਹ ਟੀਟੂ ਓਏ, ਟੀਟੂ।
ਇਹ ਫੜਾ ਦੇ ਐਕਸਲ ਟੂਬਾ।
ਟੂਬਾਂ ਥੋੜੀਆਂ ਨੇ, ਐਕਸਲ ਹੈ।
ਐਕਸਲ ਵੀ ਟੂਬਾ ਵੀ ਹੈ।
ਇਹ ਟਿਊਬ ਵੀ ਹੈ, ਟਿਊਬ ਉੱਥੇ ਕੱਢ ਕੇ ਰੱਖੀ ਦੀ ਯਾਰ, ਉਹ ਚੁਕਾ ਦੇ, ਉਹ ਮੁੰਡੇ ਨੂੰ ਕੱਢ ਕੇ ਦਿਖਾਈ ਸੀ।
ਕਾੜੇ ਨੂੰ ਉਹ ਅੰਦਰ ਰੱਖਤੀ ਮੁੰਡੇ ਨੇ, ਉਹ ਗ੍ਰੇ ਕਲਰ ਦੀ।
ਹਾਂ, ਗ੍ਰੇ ਕਲਰ ਵਾਲੀ ਉਹ ਲੈ ਕੇ ਜਾਣੀ ਆ।
ਆਲਾ ਕਾਲੂ ਐਕਸਲ ਤਿੰਨ ਹੈ ਇਹਦੇ।
ਤਿੰਨ ਤਾਂ ਨਹੀਂ ਸੀ, ਤਿੰਨ।
ਐਕਸਲ ਕੇ
ਤਿੰਨ ਇੱਕ ਐਕਸਲ ਹੋਰ ਪਿਆ, ਚਾਰ ਹੋਏਗਾ ਨਾ।
ਚਲ ਠੀਕ।
ਟੂਬ ਦੇ ਉਹ ਦੁਕਾਨ ਤੇ ਕਿੱਥੇ ਲੈ ਫੜੋ, ਉਹ ਲੋਕ ਕੱਢੇ ਕੇ ਫੜੋ ਮੁੰਨਾ, ਜਲਦੀ ਲੈ ਜਾ। ਇੱਕ ਤੁਹਾਨੂੰ ਉਹ ਦੇਣਾ ਮੈਨੇ,
ਕੀ?
ਉਹ ਦੋ ਬ੍ਰੇਕ ਰਾਡਾਂ, ਠੀਕ ਹੈ, ਤੇ ਦੋ ਪੈਡਲ, ਇੱਕ ਡੱਡੂ, ਬਸ ਤਿੰਨ ਚੀਜ਼ਾਂ ਦੇਣੀਆਂ ਹੋਰ।
ਹਾਂ,
ਇੱਕ ਐਕਸਲ ਤੂੰ ਦੇਣੀ ਹੈ।
ਦੇਖ ਨਹੀਂ ਟਿਊਬ ਹੈ।
ਸੱਜ
ਅਭੀ ਇਧਰ ਛੱਡ ਦੇ ਬਸ।
ਪ੍ਰੀਤ ਵਾਲਿਆਂ ਨੇ ਬੁਕਿੰਗ ਕਲੋਜ਼ ਦਾ ਬੋਰਡ ਲਾਤਾ ਵੀ ਬੁਕਿੰਗ ਨਹੀਂ ਕਰਨੀ ਹੁਣ। ਦੇਖ ਲਓ, ਇੰਨੀਆਂ ਮਸ਼ੀਨਾਂ ਬਣਾਉਣ ਲੱਗ ਗਏ ਇਹ। ਵੀਰਾ ਕਹਿੰਦਾ ਜਿਵੇਂ ਕਾਰ ਬਣਦੀ ਆ ਨਾ, ਉਵੇਂ ਬਣਨ ਲੱਗ ਜਾ, ਵੀ ਬਣਨ ਲਾ ਦੇਣੀ ਆ ਜਿਵੇਂ ਕਾਰ ਬਣਦੀ ਆ। ਵੀ ਚੌਦਾਂ ਸੌ ਮਸ਼ੀਨ ਕਹਿੰਦੇ ਆ। ਬਾਕੀ ਚਲੋ ਦੇਖੋ, ਵਾਹਿਗੁਰੂ ਤਰੱਕੀਆਂ ਬਖਸ਼ੇ ਵੀਰੇ ਉਹਨਾਂ ਨੂੰ। ਵਧੀਆ ਮਸ਼ੀਨ ਬਣਾਉਣਗੇ ਤਾਂ ਆਪੇ ਅਗਲਾ ਗਾਹਕ ਆਊਗਾ ਵੀਰੇ ਤੁਹਾਡੇ ਕੋਲ। ਕਿਹਾ ਮੈਂ ਵੀਰੇ ਨੂੰ, ਮੈਂ ਕਿਹਾ ਏਸੀ ਮਸ਼ੀਨ ਸਾਨੂੰ ਬਣਾ ਕੇ ਦੇ ਦੇ ਵਧੀਆ, ਵੀ ਜਿਵੇਂ ਸਾਡੇ ਕੋਲ ਹੈਗੀ ਆ ਉਹਦੇ ਨਾਲ ਦੀ ਕੁਆਲਿਟੀ ਵਾਲੀ, ਠੀਕ ਨੀ?
ਬਿਲਕੁਲ ਜੀ, ਬਿਲਕੁਲ ਜੀ। ਐਤਕੀ ਦਾ ਥੋੜਾ ਜਿਹਾ ਸੀਜ਼ਨ ਦਾ ਜ਼ੋਰ ਹੈ, ਜ਼ਰੂਰ ਦਵਾਂਗੇ ਤੁਹਾਨੂੰ।
ਹਾਂ ਹਾਂ, ਨਹੀਂ ਨਹੀਂ, ਕਿਹਾ ਵੀਰੇ ਨੂੰ, ਹੁਣ ਤੁਸੀਂ ਸਾਡੇ ਵਾਲੀ ਠੀਕ ਕਰਵਾ ਕੇ ਦਵੋ ਬਸ, ਉਹੀ ਆ ਸਾਨੂੰ ਤਾਂ। ਤੇ ਉਹਨੀ ਕਹਿੰਦੇ ਢਾਈ ਸੌ ਕਟਰ ਐਮਪੀ ਦੇ ਵਿੱਚ ਬੁੱਕ ਹੋਇਆ ਅਠਾਰਾਂ ਇੰਚੀ ਵਾਲਾ ਆ। ਹੁਣ ਵੀ ਦੋ ਤਿੰਨ ਕੰਬਾਈਨਾਂ ਖੜੀਆਂ ਨੇ ਮਲਕੀਤ ਨਵੀਆਂ ਪਾਉਣ ਲੱਗੇ ਹੋਏ ਆ, ਵੀ ਅਠਾਰਾਂ ਇੰਚੀ ਆ। ਕਹਿੰਦੇ ਉੱਥੇ ਵੀ ਬੜਾ ਤਕੜਾ ਸੀਜ਼ਨ ਲੱਗਦਾ। ਇਹ ਵੀਰੇ ਰੋਜ਼ ਜਾ ਰਹੇ ਆ ਹੁਣ?
ਆ ਡੇਲੀ ਜੀ, ਡੇਲੀ ਸੀਜ਼ਨ ਪੂਰਾ ਜ਼ੋਰਾਂ ਤੇ ਆ ਕਟਰ ਦਾ।
ਆ ਮੈਂ ਹੁਣ ਜਦੋਂ ਆਇਆ ਪਟਿਆਲੇ ਤੋਂ, ਚਾਰ ਪੰਜ ਬਲੈਰੋਆਂ ਮਗਰ ਜਾਂਦੇ ਦੇਖੇ, ਮੈਂ ਦੇਖ ਕੇ ਹੈਰਾਨ, ਮੈਂ ਕਿਹਾ ਯਾਰ ਵੀ ਹੁਣ ਵੀ ਚੱਲ ਰਿਹਾ, ਵੀ ਪੰਜਾਬ 'ਚ ਹੀ ਕਿਤੇ ਵਿਕ ਰਿਹਾ।
ਹਾਂਜੀ ਹਾਂਜੀ, ਨਹੀਂ ਡੇਲੀ।
ਮੈਨੂੰ ਇਹ
ਅੱਜ ਵੀ ਇਹ ਮੰਨ ਲਓ ਵੀ ਹੁਣ ਸੱਤ ਕਟਰ ਲੋਡ ਹੋਣੇ ਨੇ ਜੀ, ਤੇ ਤੇ ਚਾਰ ਪੰਜ ਕਟਰ ਗੱਡੀਆਂ ਦੇ ਨਾਲ ਟੋਲ ਹੋ ਕੇ ਜਾਣੇ ਨੇ।
ਆ ਕੰਬਾਈਨ ਵੀ ਲੱਗ ਰਹੀ ਆ, ਕੰਬਾਈਨ ਵੀ ਪਾ ਰਹੀ ਆ।
ਹਾਂਜੀ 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 ਹਾਂਜੀ।
ਨਹੀਂ ਨਹੀਂ, ਚਲੋ ਬਹੁਤ ਵਧੀਆ ਯਾਰ ਵੀਰੇ। ਵੀਰੇ ਉਹਨਾਂ ਦੀ ਮਿਹਨਤਾਂ ਨੂੰ ਦੇਖ ਕੇ ਅੰਕਲ ਉਹਨਾਂ ਦੇ ਰੰਗ ਲੱਗੇ ਹੋਏ ਆ। ਠੀਕ ਆ, ਵਧੀਆ।
ਕਿਸਾਨ ਭਾ ਭਰਾਵਾਂ ਦਾ ਸਾਥ ਹੈ ਜੀ।
ਨਹੀਂ ਨਹੀਂ, ਹਾਂ ਉਹਨਾਂ ਦਾ ਵੀ ਸਾਥ ਆ। ਚਲੋ ਤੁਸੀਂ ਜੋ ਵੀ ਕਰਦੇ ਹੋ ਵਧੀਆ, ਹੋਰ ਕੀ ਆ।
ਅੱਜ ਤਾਂ ਬਾਹਲਾ ਲੇਟ ਕਰਵਾਤਾ ਯਾਰ ਉੱਥੇ ਸਮਾਨ ਸਮੂਨ ਕੱਢਣ ਨੂੰ, ਤੇ ਫਿਰ ਪ੍ਰੀਤ ਵਾਲਿਆਂ ਦੇ ਜਾਣਾ ਸੀਗਾ। ਪ੍ਰੀਤ ਵਾਲਿਆਂ ਦੇ ਆਪਣੀ ਰੂਦਰਾ ਦੇਖਣੀ ਸੀ, ਐਸ ਐਮ ਐਸ ਲੱਗਦਾ। ਮੇਰੇ ਤੋਂ ਯਾਰ ਉਦੋਂ ਵੀਰਾ ਨਾਲ ਸੀਗਾ, ਮੇਰੇ ਤੋਂ ਹੰਦੀਪ ਵੀਰ, ਮੇਰੇ ਤੋਂ ਵੀਡੀਓ ਬਣੀ ਬੁਣੀ ਨਹੀਂ। ਮੈਂ ਤੁਹਾਨੂੰ ਪਤਾ ਆਪਾਂ ਵੀਡੀਓ ਦੇ ਇਸ ਜੇ ਪਰਪਸ ਲਈ ਆਪਾਂ ਸ਼ਾਏ ਆ ਕਿ ਕਿਸੇ ਦੇ ਮੂਹਰੇ ਵੀਡੀਓ ਨਹੀਂ ਆਪਾਂ ਬਣਾ ਸਕਦੇ, ਆਪਾਂ ਇਕੱਲੇ ਵੀਡੀਓ ਬਣਾ ਸਕਦੇ ਹਾਂ, ਇਕੱਲੇ ਹੀ ਰਾਜੇ ਆ ਆਪਾਂ ਬਸ। ਤੇ ਉਹ ਵੀਰਾ ਨਾਲ ਸੀਗਾ ਉਦੋਂ, ਮੇਰੇ ਤੋਂ ਫਿਰ ਵੀਡੀਓ ਬਣੀ ਨਹੀਂ ਤੇ ਐਸ ਐਮ ਐਸ ਲਾਤਾ, ਕੱਲ੍ਹ ਨੂੰ ਦੇਣ ਦਾ ਪ੍ਰੋਮਿਸ ਕਰੀ ਆ, ਕੱਲ੍ਹ ਨੂੰ ਮਸ਼ੀਨ ਵੀ ਕੱਲ੍ਹ ਨੂੰ ਦੇ ਦਾਂਗੇ ਹਨਾ। ਕੰਮ ਦਾ ਰਸ਼ ਜ਼ਿਆਦਾ ਆ, ਚਲੋ ਅੱਜ ਵੀ ਕਾਫੀ ਮਸ਼ੀਨਾਂ ਮੇਰੇ ਮੂਹਰੇ ਨਿਕਲੀਆਂ ਹਨਾ, ਤੇ ਸਾਰੇ ਵੀਰਾਂ ਨੂੰ ਵਧਾਈਆਂ ਜਿਹੜੇ ਵੀ ਵੀਰ ਲੈ ਕੇ ਜਾਂਦੇ ਆ ਮਸ਼ੀਨਾਂ ਤੇ ਹਨਾ, ਕਿ ਚਲੋ ਕਰਮਾਂ ਵਾਲਾ ਲੋਹਾ, ਕਰਮਾਂ ਵਾਲਾ ਲੋਹਾ ਹੋਵੇ ਜਿਹੜੇ ਵੀ ਵੀਰ ਲੈ ਕੇ ਜਾਂਦੇ ਆ ਹਨਾ। ਸਾਰੀ ਮਸ਼ੀਨਰੀ ਤਾਂ ਵਧੀਆ ਹੀ ਹੁੰਦੀ ਆ, ਚਾਹੇ ਮਸ਼ੀਨਾਂ ਵੀ ਸਾਰੀਆਂ ਵਧੀਆ ਜਿਹੜੀ ਮਰਜ਼ੀ ਲੈ ਕੇ ਜਾਂਦੇ ਆ, ਤੇ ਜਿਹੜੇ ਵੀਰ ਨੇ ਜਿਹਦੇ 'ਤੇ ਪੈਸੇ ਲਾਏ ਆ ਉਹਦੇ ਲਈ ਉਹੀ ਵਧੀਆ ਵਾ। ਕਿਸੇ ਵੀਰ ਨੇ ਨਵੀਂ ਲਈ ਆ, ਕਿਸੇ ਵੀਰ ਨੇ ਪੁਰਾਣੀ ਲਈ ਆ, ਸਾਰੀਆਂ ਮਸ਼ੀਨਾਂ ਤਾਂ ਵਧੀਆ ਵਧੀਆ। ਮੈਨੂੰ ਤਾਂ ਇਹੀ ਗੱਲਾਂ ਲੱਗਦੀਆਂ ਕਿ ਹਾਂ ਭਾਈ ਸਾਰੀਆਂ ਚੀਜ਼ਾਂ ਵਧੀਆ ਹੀ ਹੁੰਦੀਆਂ ਨੇ, ਜਿਹੜੀ ਚੀਜ਼ 'ਤੇ ਆਪਾਂ ਪੈਸੇ ਲਾ ਲਏ ਬਸ ਉਹਦੇ ਵਰਗੀ ਤਾਂ ਕੋਈ ਚੀਜ਼ ਹੀ ਨਹੀਂ ਹੈ ਨਾ, ਨਹੀਂ ਤਾਂ ਕਿਹੜੀ ਗੱਲ ਹੁੰਦੀ ਆ। ਅਤੇ ਬਸ ਇੱਦਾਂ ਹੀ ਅੱਜ ਸਪਰੇਅ ਕਰਦੇ ਸੀਗੇ ਅਤੇ ਜਾਨੂੰ ਬੱਦਲ ਬੁੱਦਲ ਹੋ ਗਿਆ, ਫੇਰ ਬੰਦ ਕਰਤੀ ਇੱਕੋ ਹੀ ਢੋਲ ਲਾ ਕੇ, ਅਤੇ ਹੁਣ ਕੱਲ੍ਹ ਨੂੰ ਫੇਰ ਜਾਣਗੇ ਬੰਦੇ ਸਪਰੇਅ ਕਰਨ, ਅਤੇ ਦੇਖਦੇ ਹਾਂ ਫਿਰ ਅਤੇ ਕੀ ਹੁੰਦਾ। ਅਤੇ ਅੱਜ ਆਪਣੇ ਗ੍ਰੈਮੇ ਮਸ਼ੀਨ ਵੀ ਠੀਕ ਕਰਨ ਵਾਲੇ ਆਏ ਹੋਏ ਸੀ, ਫਾਰਮ 'ਤੇ ਲੱਗੇ ਹੋਏ ਸੀਗੇ, ਅਤੇ ਨੱਬੇ ਦਸ ਦੇ ਵੀ ਵੇਟ ਵੂਟ ਕੱਸੇ ਗਏ ਆ, ਪਲਾਓ ਪਾਇਆ ਸੀਗਾ ਉਹਦੇ ਮਗਰ। ਅਤੇ ਹੋਰ ਵੀ ਨਿੱਕੇ ਮੋਟੇ ਕੰਮ, ਕੱਲ੍ਹ ਨੂੰ ਆਲੂਆਂ ਦਾ ਬੀਜ ਕਢਾਉਣ ਵੀ ਜਾਣਾ, ਜਿਹੜੇ ਕੱਚੇ ਆਲੂ ਬੀਜਣੇ ਆਪਾਂ ਪੁਖਰਾਜ, ਅਤੇ ਆਪਣੇ ਇੱਥੇ ਬਿਲਾਸਪੁਰ। ਇੰਨੇ ਦਿਨਾਂ ਦੇ ਮੀਂਹ ਜਿਹਾ ਪਿਆ, ਮੌਸਮ ਖਰਾਬ ਸੀ ਅਤੇ ਇੱਕ ਟੈਂਪਰੇਚਰ ਬਹੁਤ ਜ਼ਿਆਦਾ ਸੀ, ਉਹਦੇ ਕਰਕੇ ਬੀਜ ਬੂ ਕਢਾਇਆ ਨਹੀਂ ਸੀਗਾ ਆਪਾਂ। ਅਤੇ ਕੱਲ੍ਹ ਨੂੰ ਦੇਖਦੇ ਹਾਂ, ਹੁਣ ਕੱਲ੍ਹ ਨੂੰ ਕਢਵਾਉਂਦੇ ਹਾਂ, ਕੱਲ੍ਹ ਨੂੰ ਨਹੀਂ ਪਰਸੋਂ ਨੂੰ ਭੇਜਾਂਗੇ, ਕਿਉਂਕਿ ਉਹ ਹੈਗਾ ਲੁਧਿਆਣੇ ਪਿਆ, ਲੁਧਿਆਣੇ cold store, C C cold store 'ਚ ਪਿਆ, ਅਤੇ ਫਿਰ ਉੱਥੇ ਜਾਣਾ ਕਰਨਾ ਔਖਾ, ਨਹੀਂ ਤਾਂ ਉਹ ਹਾਂ ਉੱਧਰ ਦੀ ਜਾ ਸਕਦੀ ਆ ਟਰਾਲੀ ਆਪਣੇ ਪਰਲੇ ਰੋਡ ਥਾਣੀ ਦੀ, ਜਿਹੜਾ ਬਾਈਪਾਸ ਨਿਕਲਿਆ ਨਵਾਂ ਉਹ ਸਹੀ ਆ ਰਾਹ, ਉੱਧਰ ਦੀ ਜਾਵੇ ਅਤੇ ਉੱਧਰ ਦੀ ਆਵੇ, ਉਹ ਉਹ ਬਾਈਪਾਸ ਸਹੀ ਆ ਰੋਡ, ਉੱਧਰ ਦੀ ਜਾਵਾਂਗੇ। ਸੀ ਸੀ ਕੋਲਡ ਸਟੋਰ 'ਚ ਪਿਆ। ਪਹਿਲਾਂ ਮੈਂ ਕਿਹਾ ਪੁਖਰਾਜ ਬੀਜ ਦਿੰਦੇ ਹਾਂ, ਪੁਖਰਾਜ ਆਲੂ ਬੀਜ ਕੇ ਚਲੋ ਫੇਰ ਦੇਖ ਲਾਂਗੇ ਜਿਹੜਾ ਜਿਹੜਾ ਬੀਜਾਂਗੇ। ਪਹਿਲਾਂ ਪੁਖਰਾਜ ਬੀਜ ਦਿੰਦੇ ਹਾਂ। ਪੁਖਰਾਜ ਦਾ ਆਪਣੇ ਕੋਲੇ ਪੁਰਾਣਾ ਸੀਡ ਨਹੀਂ ਹੈਗਾ, ਸਾਰਾ ਨਵਾਂ ਹੀ ਆ, ਕਿਉਂਕਿ ਆਪਾਂ ਤਾਂ ਇਹਦੇ ਵਿੱਚੋਂ ਵੀ ਸੀਡ ਰੱਖ ਹੀ ਲੈਣਾ, ਜਿਹੜਾ ਰਾਸ਼ਨ ਉਹ ਵੇਚ ਦਾਂਗੇ। ਦੱਸ ਯਾਰ ਮੈਂ ਬੰਦਿਆਂ 'ਤੇ ਹੈਰਾਨ ਆ, ਫਾਟਕ ਲੱਗੇ ਹੋਏ ਆ ਹੈ ਨਾ, ਫਾਟਕ ਵਾਲੇ ਨੂੰ ਗੱਡੀ ਵਾਲੇ ਹਾਰਨ ਮਾਰ ਰਹੇ ਆ ਵੀ ਫਾਟਕ ਚੱਕ ਦੇ।
ਦੱਸ ਵੀ ਯਾਰ, ਉਹਨਾਂ ਦੀ ਡਿਊਟੀ ਆ ਹਨਾ ਕਿ ਉਹ ਨਹੀਂ ਚੱਕ ਸਕਦੇ ਜਿੰਨਾ ਚਿਰ ਉਹਨਾਂ ਨੂੰ ਕਲੀਅਰ ਨਹੀਂ ਮਿਲਦਾ। ਦੱਸ, ਹਾਰਨ ਮਾਰੀ ਜਾਂਦਾ ਗੱਡੀ ਵਾਲਾ। ਬਾਈ ਇਹਦਾ ਤਾਂ ਰੇਲਵੇ ਫਾਟਕ ਦਾ ਤਾਂ ਇੰਨਾ ਪੰਗਾ ਵਾ, ਹੂੰ ਜੇ ਇਹ ਟੁੱਟ ਜਵੇ ਇਹਦੇ ਤਾਂ ਤਰੀਕਾਂ ਵੀ ਬਹੁਤ ਪੈਂਦੀਆਂ ਫਾਟਕ ਫੂਟਕ ਇਹਦੇ ਫਾਟਕਾਂ ਫੂਟਕਾਂ ਤੋਂ ਤਾਂ ਮਗਰ ਹੀ ਰਿਹਾ ਕਰੋ, ਇਹਨਾਂ ਦੇ ਤਾਂ ਇੰਨੇ ਪੰਗੇ ਆ। ਇੱਕ ਇਹ ਹੋ ਗਿਆ, ਇੱਕ ਇਹਦਾ ਨਹਿਰੀ ਵਿਭਾਗ ਦਾ ਹੋ ਗਿਆ, ਤਰੀਕਾਂ ਵੀ ਬਹੁਤ ਦੂਰ ਦੂਰ ਜਾ ਕੇ ਪੈਂਦੀਆਂ ਨੇ ਇਹਦੀਆਂ ਤਾਂ। ਇੰਨਾ ਉਹ ਕੰਮ ਖਰਾਬ ਆ ਇਹਨਾਂ ਦੇ ਤਾਂ। ਬਾਕੀ ਚਲੋ, ਹੁਣ ਤਾਂ ਬਾਈ ਨੀਂਦ ਆਉਂਦੀ ਆ, ਕਿਉਂਕਿ ਅੱਜ ਸਵੇਰ ਦੀ ਬਾਈ ਰੋਟੀ ਵੀ ਨਹੀਂ ਖਾਧੀ, ਇੱਕ ਬੁਰਕੀ ਸਵੇਰੇ ਸਾਜਰੇ ਖਾ ਕੇ ਚਲੇ ਗਿਆ। ਤੇ ਮੈਨੂੰ ਬਾਹਰਲੀ ਰੋਟੀ ਪਸੰਦ ਬਹੁਤ ਘੱਟ ਆ, ਵੀ ਆਪਾਂ ਨੂੰ ਢਾਬੇ ਤੇ ਰੋਟੀਆਂ ਮੈਂ ਨਹੀਂ ਖਾ ਸਕਦਾ। ਹਾਂ, ਬਾਹਰਲਾ ਫੂਡ ਖਾ ਸਕਦੇ ਆ, ਜਿਵੇਂ ਸਾਬੇ ਵਗੈਰਾ ਖਾ ਲਿਆ ਜਾਂ, ਪਰ ਉਹ ਮੇਰਾ ਜੀਅ ਨਹੀਂ ਕਰਦਾ ਹੁੰਦਾ ਨਾ ਖਾਣ ਨੂੰ। ਤੇ ਅੱਜ ਵੀ ਹੁਣ ਮੈਂ ਭੁੱਖਾ ਹੀ ਸੀਗਾ ਸਵੇਰ ਦੇ ਹਨਾ, ਚਾਹ ਹੀ ਪ੍ਰੀਤ ਵਾਲੇ ਵੀਰ ਉਹਨਾਂ ਨੇ ਉੱਥੇ ਬਿਸਕੁਟ ਖਾਧੇ ਆ ਦੋ ਆ ਕੇ, ਨਹੀਂ ਉਦੋਂ ਮਗਰੋਂ ਤਾਂ ਭੁੱਖਾ ਹੀ ਸੀਗਾ। ਤੇ ਉੱਥੇ ਚਾਹ ਚਾਹ ਇੱਕ ਵਾਰ ਪੀਤੀ ਸੀ ਬਸ। ਤੇ ਮੈਨੂੰ ਐ ਸੀਗਾ ਚੱਲ ਕੀ ਖਾਣਾ ਬਾਹਰ, ਘਰੇ ਜਾ ਕੇ ਰੋਟੀ ਖਾਵਾਂਗੇ ਹਨਾ। ਤੇ ਬਸ ਹੁਣ ਗੱਡੀ ਪੂਰੀ ਫੁੱਲ ਹੋਈ ਹੋਈ ਆ ਸਮਾਨ ਨਾਲ। ਪਰ ਇਹ ਇੱਕ ਗੱਲ ਆ, ਇਹ ਸਾਲੀ 'ਚ ਜਿੰਨਾ ਭਾਰ ਪੈ ਜਾਂਦਾ ਉਨੀ ਵਿਛ ਕੇ ਚੱਲਣ ਲੱਗ ਜਾਂਦੀ। ਬਹੁਤ ਗੱਡੀ ਗੱਡੀ ਚੱਲਣ 'ਚ ਬਹੁਤ ਨਜ਼ਾਰੇਦਾਰ ਆ ਯਾਰ ਬਾਈ। ਉੱਥੇ ਵੀ ਅੱਜ ਕਾਫੀ ਬੰਦਿਆਂ ਨੇ ਪਸੰਦ ਕਰੀ, ਕਹਿੰਦੇ ਯਾਰ ਗੱਡੀ ਬਹੁਤ ਸੋਹਣੀ ਆ, ਵੀ ਬਹੁਤ ਵਧੀਆ ਲੱਗਦੀ ਆ ਗੱਡੀ। ਮੈਂ ਕਿਹਾ ਹਾਂਜੀ, ਵੀ ਗੱਡੀ ਬਹੁਤ ਸੋਹਣੀ ਲੱਗਦੀ ਆ, ਵੀ ਕੰਮ ਬਹੁਤ ਦਿੰਦੀ ਆ। ਹੁਣ ਅੱਜ ਜਿੰਨਾ ਭਾਰ ਇਹਦੇ ਵਿੱਚ ਲੱਦਿਆ ਹੋਇਆ, ਠੀਕ ਆ, ਜੇ ਬਲੈਰੋ 'ਚ ਲੱਦਿਆ ਹੁੰਦਾ, ਬਲੈਰੋ ਨੂੰ ਪੱਕਾ ਅੱਜ ਪੁਲਿਸ ਵਾਲਿਆਂ ਨੇ ਘੇਰਨਾ ਸੀ, ਕਿਉਂਕਿ ਮਗਰੋਂ ਥੱਲੇ ਲੱਗਣ ਵਾਲੀ ਸੀ ਗੱਡੀ, ਵੀ ਮਗਰੋਂ ਭਾਰ ਨਾਲ ਐਨ ਦਬੀ ਪਈ ਆ। ਬਲੈਰੋ ਨੇ ਤਾਂ ਕਾਫੀ ਦਬ ਜਾਣਾ ਸੀ, ਜਿੰਨਾ weight ਆ ਮਗਰ ਇਹਦੇ ਰੱਖਿਆ ਹੋਇਆ। ਤੇ ਬਸ ਇਦਾਂ ਹੀ ਆ। ਹੁਣ ਸਵੇਰੇ ਲਾਉਂਦੇ ਆ ਮਿਸਤਰੀ ਦੇ ਸਮਾਨ, ਫੇਰ ਤੁਹਾਨੂੰ ਦੱਸਾਂਗੇ ਵੀ ਕਿਵੇਂ ਰਿਹਾ ਕਾਮਯਾਬ। ਕੱਲ੍ਹ ਹੀ ਨਾ ਵੀਰ ਬਣੇ ਨੰਬਰ ਮੰਗਣ ਲੱਗ ਜੇ ਵੀ ਅਸੀਂ ਵੀ ਲੈ ਕੇ ਆਉਣਾ, ਅਸੀਂ ਵੀ ਲੈ ਕੇ ਆਉਣਾ। ਪਹਿਲਾਂ ਸਕਸੈਸਫੁੱਲ ਹੋ ਲੈਣ ਦਿਓ, ਬ੍ਰੇਕ ਫਿੱਟ ਫੁੱਟ ਹੋ ਲੈਣ ਦਿਓ, ਫੇਰ ਤੁਹਾਨੂੰ ਮੈਂ ਦੱਸੂ ਵੀ ਵੀਰੇ ਹਾਂ ਪੂਰਾ ਵਧੀਆ ਬਣ ਗਿਆ ਤਾਂ ਹੁਣ ਤੁਸੀਂ ਲੈ ਆਓ, ਠੀਕ ਨੀ।
ਕੱਲ੍ਹ ਹੀ ਨਾ ਨੰਬਰ ਮੰਗਣ ਲੱਗ ਜਿਓ ਵੀ ਹਾਂ ਭਾਈ ਇਹ ਨੰਬਰ ਦੇ ਦਿਓ, ਨੰਬਰ ਦੇ ਦਿਓ। ਤੇ ਇੱਕ ਗੱਲ ਮੈਂ ਯਾਰ ਹੋਰ ਵੀਰੇ, ਸਾਰੇ ਵੀਰਾਂ ਨੂੰ, ਜਿਹੜੇ ਵੀ ਮੇਰੇ ਵੀਰ ਵੀਡੀਓ ਦੇਖਦੇ ਆ ਜਾਂ ਮੈਨੂੰ ਜੋ ਵੀ ਹੈਗਾ ਵੀ ਮੈਨੂੰ ਨਾਲ ਹਨਾ, ਯਾਰ ਵੀਰੇ ਤੁਸੀਂ ਮੇਰੇ ਨਾ WhatsApp ਤੇ ਵੀ ਤੁਸੀਂ ਮੇਰਾ ਨੰਬਰ ਲੈਂਦੇ ਹੋ Instagram ਤੇ ਮੈਸੇਜ ਕਰਕੇ ਜਾਂ ਦੂਜੇ ਲੋਟ ਹਨਾ, ਜਿੱਦਾਂ ਵੀ ਮੇਰਾ ਨੰਬਰ ਆਉਂਦਾ ਤੁਹਾਡੇ ਕੋਲ, ਜਦ ਯਾਰ ਤੁਹਾਡੇ ਕੋਲੇ ਮੇਰਾ ਨੰਬਰ ਆ ਗਿਆ ਨਾ, ਤੁਸੀਂ ਸਿੱਧੀ ਵੀਰੇ ਕਾਲ ਕਰ ਲਓ ਮੈਨੂੰ ਨਾ, ਪਲੀਜ਼ WhatsApp ਤੇ ਮੈਸੇਜ ਮੂਸੇਜ ਨਾ ਕਰਿਆ ਕਰੋ। ਵੀ ਜਿਵੇਂ ਮੈਸੇਜ ਤੇ ਯਾਰ ਚੈਟਾਂ ਕਰਨ ਲੱਗ ਜਾਂਦੇ ਹੋ ਯਾਰ ਮੇਰੇ ਕੋਲ ਵੀਰੇ, ਮੈਂ WhatsApp ਤੇ ਮੇਰੇ ਤੋਂ ਰਿਪਲਾਈ ਦੇਣਾ ਮੈਨੂੰ ਸਭ ਤੋਂ ਬੁਰੀ ਚੀਜ਼ ਲੱਗਦੀ ਆ ਬਸ। WhatsApp ਤੇ ਰਿਪਲਾਈ ਮੇਰੇ ਤੋਂ ਨਹੀਂ ਹੁੰਦਾ WhatsApp ਤੇ ਰਿਪਲਾਈ, ਸਿਰਫ ਇਹ ਰਿਪਲਾਈ ਕਰਨ ਦੇ ਕਾਰਨ ਵੀ ਹਾਂ WhatsApp ਤੇ ਮੈਸੇਜ ਆਉਂਦੇ ਆ। ਮੈਂ ਅੱਜ ਤੱਕ ਕਿਸੇ ਗਰੁੱਪ 'ਚ ਨਹੀਂ ਹੁੰਦਾ ਐਡ, ਇੱਕ 'ਚ ਹੋਇਆ ਸੀਗਾ ਤੇ ਉਹ 'ਚੋਂ ਵੀ ਆਪਾਂ ਨਿਕਲ ਗਏ। ਮੈਂ ਨਹੀਂ ਕਿਸੇ ਗਰੁੱਪ ਗਰੁੱਪ ਨੂੰ ਪਸੰਦ ਕਰਦਾ, ਨਾ ਕਿਸੇ ਗਰੁੱਪ 'ਚ ਐਡ ਹੋਣ ਨੂੰ ਪਸੰਦ ਕਰਦਾ ਤੇ ਨਾ ਵਾਸਤਾ। ਤੇ ਬਸ ਮੈਨੂੰ ਇਸੇ ਗੱਲੋਂ ਹੀ ਹੁੰਦਾ ਕਿ ਠੀਕ ਆ ਵੀ ਆਪਦਾ ਜਿੱਦਾਂ ਵੀ ਹੈਗੇ ਆ, ਤੇ ਵੀ ਜਦ ਤੁਹਾਡੇ ਕੋਲ ਨੰਬਰ ਹੀ ਆ ਗਿਆ ਨਾ, ਨੰਬਰ ਆ ਗਿਆ, ਤੁਸੀਂ ਨੰਬਰ ਸੇਵ ਕਰਕੇ ਪਹਿਲਾਂ ਮੈਸੇਜ ਕਰਦੇ ਯਾਰ, ਕਾਲ ਹੀ ਕਰ ਲਓ ਵੀਰੇ। ਜਦ ਨੰਬਰ ਹੀ ਦੇਤਾ ਫਿਰ ਕਾਲ ਕਰਨ ਦੇ ਵਿੱਚ ਕਿਹੜੀ ਸੰਗ ਆ? ਪਤਾ ਕੀ ਆ ਵੀਰੇ, ਕਾਲ ਦੇ ਵਿੱਚ ਤੁਸੀਂ ਮੈਨੂੰ ਕਾਲ ਕਰਨੀ, ਸਾਰੀ ਗੱਲ ਹੋ ਜਾਂਦੀ ਹੈ, ਗੱਲ ਖਤਮ ਹੋ ਜਾਂਦੀ ਹੈ। WhatsApp ਤੇ ਕੱਲੀ ਕੱਲੀ ਚੀਜ਼ ਤੁਸੀਂ ਮੈਨੂੰ ਪੁੱਛਦੇ ਹੋ ਵੀਰੇ ਆਹ ਆਹ ਚੀਜ਼ ਐ, ਆਹ ਚੀਜ਼ ਐ, ਆਹ ਯਾਰ ਮੈਨੂੰ ਕਾਲ ਹੀ ਕਰ ਲਿਆ ਕਰੋ ਵੀਰੇ, ਮੇਰੇ ਤੋਂ ਰਿਪਲਾਈ ਨਹੀਂ ਦੇ ਹੁੰਦਾ WhatsApp ਤੇ। ਮੈਨੂੰ ਰਿਪਲਾਈ ਦੇਣਾ ਦਿਨਾ ਮੈਨੂੰ ਮਜਬੂਰੀ 'ਚ ਦੇਣੇ ਪੈਂਦੇ ਆ ਵੀ ਹਾਂ ਠੀਕ ਆ, ਤੇ ਪਰ ਜੇ ਤੁਸੀਂ ਕਾਲ ਕਰ ਲਓ ਉਹ ਮੈਨੂੰ ਸਭ ਤੋਂ ਚੰਗੀ ਲੱਗਦੀ ਆ ਵੀਰੇ। ਮੈਂ ਦੇਖੋ ਕਦੇ ਗੱਡੀ ਚਲਾਉਣਾ, ਕਦੇ ਕੀ, ਗੱਡੀ ਚਲਾਉਂਦੇ ਨੇ, ਮੈਂ ਹੈੱਡਫੋਨ ਲਾਏ ਹੁੰਦੇ ਆ ਨਾ, ਏਅਰਪੋਡ ਜਿਹੜੇ, ਤੇ ਉਹ ਲੱਗੇ ਹੁੰਦੇ, ਮੈਂ ਆਲਵੇਜ਼ ਕਾਲ ਸੁਣਦਾ ਰਹਿੰਦਾ। ਜੇ ਕਿਸੇ ਦੀ ਕਾਲ ਬਾਈ ਚਾਂਸ, ਇੱਕ ਕਈ ਵਾਰ ਐਉਂ ਵੀ ਹੋ ਜਾਂਦਾ, ਮੇਰੇ ਇੱਕੋ ਫੋਨ 'ਚ ਦੋ ਨੰਬਰ ਆ, ਠੀਕ ਆ, ਇੱਕ ਫੋਨ ਮੇਰੇ ਕੋਲ ਦੋ ਆ ਤੇ ਪਰ ਇੱਕੋ ਫੋਨ 'ਚ ਮੇਰੇ ਦੋ ਨੰਬਰ ਆ ਹਨਾ ਜਿਹੜੇ ਮੇਰੇ ਚੱਲਦੇ ਆ। ਤੇ ਮੇਰੇ ਜਿਹੜਾ ਮੈਂ ਆਹ ਫੋਨ ਤੇ ਵੀਡੀਓ ਬਣਾਉਣਾ ਇਹ 'ਚ ਨੰਬਰ ਹੈਗਾ, ਬਟ ਇਹ ਕਿਸੇ ਕੋਲ ਨਹੀਂ ਹੈਗਾ, ਕਿ ਕਿਸੇ ਨੂੰ ਨਹੀਂ ਪਤਾ ਵੀ ਇਹ 'ਚ ਕਿਹੜਾ ਨੰਬਰ ਆ, ਮੈਨੂੰ ਵੀ ਨਹੀਂ ਯਾਦ, ਮੈਨੂੰ ਵੀ ਚੇਤਾ ਭੁੱਲ ਜਾਂਦਾ, ਕਿਉਂਕਿ ਇਹ ਮੈਂ ਸਿਰਫ ਇੱਕ ਨੈੱਟ ਚਲਾਉਣ ਦੇ ਲਈ ਰੱਖਿਆ ਹੋਇਆ ਹਨਾ। ਤੇ ਜਿਹੜੇ ਦੋ ਨੰਬਰ ਆ ਉਹ ਫੋਨ ਦੇ ਵਿੱਚ, ਸੈਮਸੰਗ ਵਾਲੇ ਫੋਨ 'ਚ ਦੇ ਵਿੱਚ ਦੋ ਨੰਬਰ ਆ, ਤੇ ਉਹ 'ਚ ਮੇਰੇ ਦੋ ਨੰਬਰ ਪਾਏ ਹੋਏ ਆ। ਉਹ ਜਿਹੜੇ ਨੰਬਰ ਆ ਜੇ ਬਾਈ ਚਾਂਸ ਇੱਕ ਤੇ ਫੋਨ ਆ ਜਾਵੇ ਫਿਰ ਦੂਜਾ ਵੀ ਦੀ ਚੱਲਦਾ ਹੁੰਦਾ ਨਾ, ਵੀ ਬਸ ਉਹ ਦੇਖ ਲਿਆ ਕਰੋ। ਨਹੀਂ ਮੈਨੂੰ ਵੀਰੇ ਕਾਲ ਕਰਨ ਦੇ ਵਿੱਚ ਤੁਸੀਂ ਸਵੇਰੇ ਪੰਜ ਛੇ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਸਾਢੇ ਛੇ ਵਜੇ ਤੱਕ ਕਾਲ ਮੈਨੂੰ ਜਦ ਮਰਜ਼ੀ ਕਰ ਲਓ ਵੀਰੇ, ਮੈਨੂੰ ਕੋਈ ਪ੍ਰੋਬਲਮ ਨਹੀਂ। ਮੈਂ ਤੁਹਾਡਾ ਜੇ ਯਾਨੀ ਕਿ ਫ੍ਰੀ ਬੈਠਾ ਵਾਂ ਜਾਂ ਕਿਤੇ ਬਿਜ਼ੀ ਨਹੀਂ ਹੈਗਾ ਜਾਂ ਗੁਰਦੁਆਰਾ ਸਾਹਿਬ ਜਾਂ ਕਿਤੇ ਬੈਠਾ, ਮੈਨੂੰ ਕੋਈ ਚੱਕਣ ਦੇ ਵਿੱਚ ਨਹੀਂ ਹੁੰਦਾ। ਮੈਂ ਹਰੇਕ ਵੀਰ ਦਾ ਚੱਕ ਕੇ ਰਿਪਲਾਈ ਵੀ ਕਰ, ਜਵਾਬ ਦਿੰਦਾ ਹੀ ਦਿੰਦਾ।
ਇੰਸਟਾਗ੍ਰਾਮ ਤੇ ਮੈਂ ਤਾਂ ਹਰ ਇੱਕ ਦਾ ਵੀਰ ਦਾ ਜਵਾਬ ਦਿੰਦਾ, ਕਿਉਂਕਿ ਇੰਸਟਾਗ੍ਰਾਮ ਤੇ ਜਿਹੜੇ ਮੈਨੂੰ ਵੀਰ ਮੈਸੇਜ ਕਰਦੇ ਆ ਜਾਂ ਮੇਰੀ ਸਟੋਰੀ ਤੇ ਜਾਂ ਕੁਝ ਵੀ, ਉਹ ਤੇ ਵੀਰਾਂ ਕੋਲੇ ਨੰਬਰ ਨਹੀਂ ਹੁੰਦਾ। ਉਹ ਤੇ ਮੈਂ ਤਾਂ ਮੈਸੇਜ ਦੀ ਰਿਪਲਾਈ ਦਿੰਦਾ ਇੰਸਟਾਗ੍ਰਾਮ ਤੇ ਫੇਸਬੁੱਕ ਤੇ।